ਕਿੱਥੇ ਲਾਉਣੀ ਆ? ਅਲਮਾਰੀ ਤੇ। ਮੋਹਰ ਕਿੱਥੇ ਲਾਉਣੀ ਆ? ਅਲਮਾਰੀ ਤੇ। ਚੋਣ ਨਿਸ਼ਾਨ ਅਲਮਾਰੀ। ਚੋਣ ਨਿਸ਼ਾਨ ਅਲਮਾਰੀ। ਗੁਰਿੰਦਰ ਸਿੰਘ ਗਿੰਦਾ ਜਿੰਦਾਬਾਦ। ਗੁਰਿੰਦਰ ਸਿੰਘ ਗਿੰਦਾ ਜਿੰਦਾਬਾਦ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਗੁਰਿੰਦਰ ਸਿੰਘ ਗਿੰਦਾ ਜੀ, ਮੈਂ ਵਾਰਡ ਨੰਬਰ 15 ਦੇ ਵਿੱਚੋਂ ਚੋਣ ਲੜ ਰਿਹਾ ਜੀ ਆਜ਼ਾਦ, ਤੇ ਮੇਰਾ ਚੋਣ ਨਿਸ਼ਾਨ ਜੀ ਅਲਮਾਰੀ, ਤੇ ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ ਤੇ ਮੈਂ ਪਿੰਡ ਦੇ ਮਸਲੇ ਹੱਲ ਕਰੂੰਗਾ ਜੀ।
ਸਭ ਤੋਂ ਪਹਿਲਾ ਮਸਲਾ ਕਿਹੜਾ ਹੱਲ ਕਰੋਗੇ?
ਸਭ ਤੋਂ ਪਹਿਲਾਂ ਜੀ ਸਾਡੇ ਮੁਰਾਦਪੁਰ ਵਿੱਚ ਪਾਣੀ ਦਾ, ਕਾਲੇ ਪੀਲੀਏ ਦਾ ਬਹੁਤ ਵੱਡਾ ਮਸਲਾ ਜੀ। ਸਾਡੇ ਮੁਰਾਦਪੁਰ ਦਾ ਪਾਣੀ ਬਹੁਤ ਗੰਦਾ ਵਾ ਤੇ ਮੇਰੀ ਸੋਚ ਆ ਵੀ ਅੱਜ ਨਸ਼ੇ ਤੋਂ ਜ਼ਿਆਦਾ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਕਾਲੇ ਪੀਲੀਏ ਨਾਲ ਲੋਕ ਮਰਨੇ ਆ, ਤੇ ਤੁਸੀਂ ਸਾਨੂੰ ਜਿੱਤ ਦਿਵਾਓ ਤੇ ਅਸੀਂ ਇਹ ਪ੍ਰੋਜੈਕਟ ਵੱਡਾ ਪਾਣੀ ਫਿਲਟਰ ਸਿਸਟਮ ਲਵਾਈਏ ਤੇ ਨਾਲੇ ਨਸ਼ਾ ਤੇ ਗੁੰਡਾਗਰਦੀ ਬੰਦ ਕਰਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਹਾਂਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਮਹਾਰਾਜ, ਅਸੀਂ ਨਗਰ ਖੇੜੇ ਅਗਾੜੀ ਬੇਨਤੀ ਕਰਦੇ ਹਾਂ ਵੀ ਜੋ ਵੀ ਤੁਹਾਨੂੰ ਐਮਸੀ ਜਿਹੜਾ ਵਾ ਚੰਗੇ ਤੋਂ ਚੰਗਾ ਤੁਹਾਨੂੰ ਇਜਾਜ਼ਤ ਆ, ਉਹਨੂੰ ਵੋਟਾਂ ਪਾਓ। ਇਮਾਨਦਾਰ ਬੰਦੇ ਨੂੰ, ਚੋਰਾਂ ਠੱਗਾਂ ਨੂੰ ਵੋਟਾਂ ਨਾ ਪਾਓ। ਇਹਨਾਂ ਪਿੰਡ ਨੂੰ ਲੁੱਟਿਆ ਵੀ ਆ ਤੇ ਕੁੱਟਿਆ ਵੀ ਆ ਤੇ ਬੀਬੀਆਂ ਭੈਣਾਂ ਨੂੰ ਵਿਆਜੀ ਫੜ ਫੜ ਕੇ ਪੈਸੇ ਪੁਲਿਸ ਨੂੰ ਦੇਈ ਜਾਂਦੀਆਂ, ਇਹ ਫੜਾਈ ਜਾਂਦੇ ਤੇ ਛਡਾਈ ਜਾਂਦੇ ਆ।
ਕਿਹਨੂੰ ਤੇ ਕਿਹਦੀ ਅਪੀਲ ਕਰਦੇ, ਕਿਹਨੂੰ ਵੋਟਾਂ ਪਾ ਕੇ ਕਾਮਯਾਬ?
ਅਸੀਂ ਵੋਟਾਂ ਪਾ ਕੇ ਗੁਰਵਿੰਦਰ ਸਿੰਘ ਯਾਰ ਉਮੀਦਵਾਰ ਨੂੰ ਅਸੀਂ 15 ਨੰਬਰ ਵਾਰਡ ਦੇ ਵਿੱਚੋਂ ਵੋਟਾਂ ਪਾ ਕੇ ਵੱਧ ਤੋਂ ਵੱਧ ਜਿਤਾਵਾਂਗੇ, ਇਹਦੀ ਚੜ੍ਹਦੀ ਕਲਾ ਕਰਾਵਾਂਗੇ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਮੈਂ ਗੌਤਮ ਗਿੱਲ ਜੀ, ਮੁਰਾਦਪੁਰੇ ਤੋਂ, ਵਾਰਡ ਨੰਬਰ 15। ਮੈਂ ਪੂਰੀ ਵਾਰਡ ਨੂੰ ਤਹਿ ਦਿਲੋਂ ਅਪੀਲ ਕਰਨਾ ਚਾਹੁੰਦਾ ਵੀ ਆਪਣੇ ਗਿੰਦੇ ਵੀਰ ਜੀ, ਜਿਹੜੇ ਮੇਰੇ ਛੋਟੇ ਵੀਰ ਜੀ ਆ, ਮੇਰੇ ਬੱਚਿਆਂ ਵਰਗੇ ਵੀ ਆ, ਇਹ ਬਹੁਤ ਨੇਕ ਦਿਲ ਤੇ ਸਾਫ ਸੁਥਰੇ ਇਨਸਾਨ ਆ। ਇਹ ਗਰੀਬਾਂ ਦੀ, ਬੇਟੀਆਂ ਦੀ ਬਿਲਕੁਲ ਚੁੱਪ ਚਪੀਤੇ ਮਦਦ ਕਰ ਦਿੰਦੇ ਆ, ਜਿਨ੍ਹਾਂ ਨੇ ਅੱਜ ਤੱਕ ਕਦੀ ਕੋਈ ਲੀਡਰੀ ਤੌਰ ਤੇ ਕੋਈ ਫੋਟੋ ਨਹੀਂ ਖਿਚਾਈ, ਕੋਈ ਗੱਲਬਾਤ ਨਹੀਂ ਕੀਤੀ। ਸੇਵਾ ਭਾਵਨਾ ਵਾਲੇ ਬੰਦੇ ਆ। ਸਭ ਤੋਂ ਮੇਨ ਗੱਲ ਆ ਵੀ ਇਹਨਾਂ ਦਾ ਜਿਹੜਾ ਪੂਰਾ ਪਰਿਵਾਰ ਆ, ਨਸ਼ਾ ਮੁਕਤ ਆ, ਤੇ ਭਰੋ ਵਾਲਿਆਂ ਦਾ ਪਰਿਵਾਰ, ਸ਼ੇਰਗਿੱਲ ਪਰਿਵਾਰ ਸਾਰਾ ਇਹਨਾਂ ਦੇ ਨਾਲ ਆ। ਠੀਕ ਹੈ, ਪੂਰੀ ਪੂਰੀ ਟੀਮ ਆ ਜਿਹੜਾ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਨ ਡਈ ਆ। ਇਹ ਪੂਰੀ ਲੀਡ ਨਾਲ ਜਿੱਤਣਗੇ। ਜਿਹੜੇ ਦੂਜੇ ਕੈਂਡੀਡੇਟ ਆ, ਚਲੋ ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਪਰ ਇਹਨਾਂ ਦੇ ਮੁਕਾਬਲੇ ਬਿਲਕੁਲ ਉਹਨਾਂ ਦਾ ਅੰਸ਼ ਸਾਫ਼ ਨਹੀਂ ਆ। ਇਹ ਜਿੱਥੇ ਮਰਜ਼ੀ ਵਾਰਡ ਨੰਬਰ 15 'ਚ ਜਿਹੜੇ ਮਰਜ਼ੀ ਨੁੱਕਰ ਤੇ ਖਲੋ ਕੇ ਪੁੱਛ ਲਓ ਵੀ ਜਿਹੜੇ ਭਰੋ ਵਾਲੀਆਂ ਦਾ ਪਰਿਵਾਰ ਆ, ਗਿੰਦਾ ਵੀਰ ਜੀ ਆ, ਇਹ ਕਿਹੋ ਜਿਹਾ ਪਰਿਵਾਰ ਆ, ਤੇ ਸਾਰੇ ਤੁਹਾਨੂੰ ਦੱਸ ਦੇਣਗੇ। ਇਹਨਾਂ ਦਾ ਜਿਹੜਾ ਪਰਿਵਾਰ ਆ, ਸੇਵਾ ਭਾਵਨਾ ਵਾਲਾ ਆ। ਤੇ ਮੈਂ ਸਾਰਿਆਂ ਨੂੰ 15 ਨੰਬਰ ਵਾਰਡ ਨੂੰ ਪੂਰੀ ਨੂੰ ਅਪੀਲ ਕਰਦਾ ਵੀ ਚੋਣ ਨਿਸ਼ਾਨ ਅਲਮਾਰੀ ਤੇ ਮੋਹਰ ਲਾ ਕੇ 2 ਤਰੀਕ ਦਿਨ ਐਤਵਾਰ ਨੂੰ ਇਹਨਾਂ ਨੂੰ ਕਾਮਯਾਬ ਕਰੀਏ ਤੇ ਸੱਚਾਈ ਦਾ ਸਾਥ ਦਈਏ। ਬਸ ਇੰਨਾ ਹੀ ਕਹਿੰਦਾ ਹੋਇਆ ਮੈਂ ਨਮਸਕਾਰ ਕਰਦਾ।